ਸਤਿ ਸ਼੍ਰੀ ਅਕਾਲ ਜੀ, ਐਨਆਰਆਈ ਟੀਵੀ ਨਾਲ ਜੁੜਿਓ ਤੁਸੀਂ, ਮੈਂ ਤੁਹਾਡੇ ਨਾਲ ਸਤਨਾਮ ਸਿੰਘ ਬਠੋਈ। ਤਾਂ ਵੱਡੀ ਖਬਰ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਨਾਲ ਜੁੜੀ ਹੋਈ ਹੈ। ਅਮਰੀਕੀ ਰਾਸ਼ਟਰਪਤੀ ਨੂੰ ਵੱਡਾ ਝਟਕਾ ਲੱਗਿਆ ਅਤੇ ਵੱਡੇ ਕਾਰੋਬਾਰੀ ਨੇ ਸਾਥ ਛੱਡ ਦਿੱਤਾ। ਜਿੱਥੇ ਇੱਕ ਪਾਸੇ ਚੋਣਾਂ ਵਿੱਚ ਵੱਡਾ ਸਾਥ ਦਿੱਤਾ ਸੀ ਅਰਬਪਤੀ ਵੱਲੋਂ, ਤਾਂ ਉਸੇ ਅਰਬਪਤੀ ਨੇ ਹੁਣ ਵੱਡਾ ਕਿਤੇ ਨਾ ਕਿਤੇ ਝਟਕਾ ਦਿੱਤਾ ਟਰੰਪ ਸਰਕਾਰ ਨੂੰ ਅਤੇ ਜੋ ਸਲਾਹਕਾਰ ਵਜੋਂ ਨਿਯੁਕਤੀ ਕੀਤੀ ਗਈ ਸੀ ਉਸ ਨੂੰ Elon Musk ਨੇ ਛੱਡ ਦਿੱਤਾ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ Elon Musk ਵੱਲੋਂ ਜੋ ਬੀਤੇ ਦਿਨ ਹੀ ਉਸ ਨੂੰ ਜ਼ਿੰਮੇਵਾਰੀ ਦਿੱਤੀ ਗਈ ਸੀ, ਬੀਤੇ ਸਮੇਂ ਦਰਮਿਆਨ ਕਿ ਸਲਾਹਕਾਰ ਲਗਾਇਆ ਗਿਆ ਸੀ ਅਮਰੀਕੀ ਸਰਕਾਰ ਦਾ, ਤਾਂ ਅਮਰੀਕਾ ਸਰਕਾਰ ਦੇ ਵਿੱਚ ਵੱਡਾ ਰੋਲ ਅਦਾ ਕਰ ਰਹੇ ਸੀ Elon Musk, ਤਾਂ ਉਹਨਾਂ ਵੱਲੋਂ ਹੁਣ ਵੱਡਾ ਐਲਾਨ ਕੀਤਾ ਗਿਆ ਤੇ ਆਪਣੇ ਅਹੁਦੇ ਤੋਂ ਅਸਤੀਫਾ ਦੇ ਦਿੱਤਾ ਗਿਆ। ਤਾਂ ਇਸ ਸੰਬੰਧੀ ਜਿਹੜੀ ਆ ਟਵੀਟ ਕਰਕੇ ਖੁਦ ਜ਼ਿੰਮੇਵਾਰੀ ਹੈ ਜਿਹੜੀ ਉਹ ਸਲਾਹ ਜਿਹੜੀ ਜਾਣਕਾਰੀ ਆ ਉਹ Elon Musk ਨੇ ਦਿੱਤੀ ਆ। ਤਾਂ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਟੈਸਲਾ ਦੇ ਮਾਲਕ ਅਤੇ ਅਮਰੀਕੀ ਅਰਬਪਤੀ Elon Musk ਨੇ ਟਰੰਪ ਸਰਕਾਰ ਦਾ ਸਾਥ ਛੱਡ ਦਿੱਤਾ ਹੈ ਤੇ ਮਸਕ ਨੇ ਵੀਰਵਾਰ ਨੂੰ ਸਵੇਰੇ ਐਕਸ ਤੇ ਪੋਸਟ ਕੀਤਾ ਕਿ ਟਰੰਪ ਦੇ ਸਲਾਹਕਾਰ ਵਜੋਂ ਉਸ ਦਾ ਸਮਾਂ ਖਤਮ ਹੋ ਗਿਆ ਤੇ ਉਹ ਅੱਗੇ ਉਹਨਾਂ ਨੇ ਧੰਨਵਾਦ ਵੀ ਕੀਤਾ ਰਾਸ਼ਟਰਪਤੀ ਦਾ ਕਿ ਰਾਸ਼ਟਰਪਤੀ ਡੋਨਾਲਡ ਟਰੰਪ ਨੇ ਉਹਨਾਂ ਤੇ ਭਰੋਸਾ ਜਤਾਇਆ ਤੇ ਉਹਨਾਂ ਨੂੰ ਵੱਡੀ ਜ਼ਿੰਮੇਵਾਰੀ ਦਿੱਤੀ ਸੀ। ਤਾਂ ਮਸਕ ਨੂੰ ਸਰਕਾਰੀ ਖਰਚਿਆਂ ਨੂੰ ਘਟਾਉਣ ਅਤੇ ਨੌਕਰਸ਼ਾਹੀ ਨੂੰ ਘਟਾਉਣ ਲਈ ਟਰੰਪ ਪ੍ਰਸ਼ਾਸਨ ਵਿੱਚ ਬਣਾਏ ਗਏ ਸਰਕਾਰੀ ਕੁਸ਼ਲਤਾ ਵਿਭਾਗ ਦੀ ਅਗਵਾਈ ਕਰਨ ਦੀ ਜ਼ਿੰਮੇਵਾਰੀ ਸੌਂਪੀ ਗਈ ਸੀ। ਮਸਕ ਨੇ ਇਸ ਜ਼ਿੰਮੇਵਾਰੀ ਲਈ ਰਾਸ਼ਟਰਪਤੀ ਟਰੰਪ ਦਾ ਧੰਨਵਾਦ ਕੀਤਾ। ਵਾਈਟ ਹਾਊਸ ਦੇ ਇੱਕ ਅਧਿਕਾਰੀ ਨੇ ਆਪਣਾ ਨਾਮ ਗੁਪਤ ਰੱਖਣ ਦੀ ਸ਼ਰਤ ਤੇ ਮੀਡੀਆ ਰਿਪੋਰਟ ਵਿੱਚ ਦੱਸਦਿਆਂ ਕਿਹਾ ਹੈ ਕਿ ਮਸਕ ਦੇ ਅਸਤੀਫੇ ਦੀ ਪੁਸ਼ਟੀ ਹੋ ਗਈ ਹੈ, ਪੁਸ਼ਟੀ ਉਹਨਾਂ ਵੱਲੋਂ ਕਰ ਦਿੱਤੀ ਗਈ ਹੈ। ਤਾਂ ਬੁੱਧਵਾਰ ਸ਼ਾਮ ਨੂੰ ਮਸਕ ਨੇ ਟਰੰਪ ਦੇ ਬਿੱਲ ਦੀ ਨਿੰਦਾ ਕੀਤੀ ਸੀ। ਤਾਂ ਟਰੰਪ ਨੇ ਜਿਹੜਾ ਨਿੰਦਿਆ ਕੀਤੀ ਸੀ, ਮਸਕ ਨੇ ਜਿਹੜਾ ਬਿੱਲ ਲਿਆਂਦਾ ਸੀ ਤਾਂ ਉਸ ਨੂੰ ਲੈ ਕੇ ਇਹ ਵਿਵਾਦ ਛਿੜਿਆ। ਤਾਂ ਉਸੇ ਦੇ ਚੱਲਦਿਆਂ Elon Musk ਵੱਲੋਂ ਇਹ ਵੱਡਾ ਐਲਾਨ ਕਰ ਦਿੱਤਾ ਗਿਆ ਕਿ ਉਹਨਾਂ ਨੂੰ ਜੋ ਜ਼ਿੰਮੇਵਾਰੀ ਦਿੱਤੀ ਸੀ ਅਮਰੀਕੀ ਸਰਕਾਰ ਨੇ ਉਸ ਨੂੰ ਉਹ ਛੱਡ ਰਹੇ ਨੇ, ਜਿਸ ਨੂੰ ਲੈ ਕੇ ਟਰੰਪ ਨੇ ਖੁਦ ਵੀ ਖੁਦ ਵੱਡਾ ਤੇ ਅਤੇ ਸੁੰਦਰ ਬਿੱਲ ਦੱਸਿਆ ਸੀ, ਸਭ ਤੋਂ ਅਹਿਮ ਬਿੱਲ ਦੱਸਿਆ ਸੀ ਟਰੰਪ ਨੇ, ਪਰ ਉਸੇ ਬਿੱਲ ਦੀ ਬੀਤੇ ਕੱਲ ਦੱਸਿਆ ਜਾ ਰਿਹਾ ਕਿ ਨਿੰਦਿਆ ਕੀਤੀ ਗਈ ਹੈ। ਤੇ ਇਸੇ ਸਭ ਦੇ ਦਰਮਿਆਨ ਹੁਣ ਕਿਤੇ ਨਾ ਕਿਤੇ ਵਿਵਾਦ ਖੜਾ ਹੋਇਆ, ਜਿਸ ਦੇ ਚੱਲਦਿਆਂ ਟੈਸਲਾ ਦੇ ਮਾਲਕ Elon Musk ਨੇ ਸਾਥ ਛੱਡ ਦਿੱਤਾ ਅਮਰੀਕੀ ਸਰਕਾਰ ਦਾ। ਇਸ ਬਿੱਲ ਵਿੱਚ ਟੈਕਸ ਕਟੌਤੀਆਂ ਵਰਗੇ ਪ੍ਰਬੰਧ ਸ਼ਾਮਲ ਸਨ। ਮਸਕ ਨੇ ਇਸ ਨੂੰ ਇੱਕ ਅਜਿਹਾ ਬਿੱਲ ਦੱਸਿਆ ਸੀ ਜੋ ਫਜ਼ੂਲ ਖਰਚੇ ਨੂੰ ਵਧਾ ਜਿਹੜਾ ਰੋਕੇਗਾ। ਤਾਂ ਫਜ਼ੂਲ ਖਰਚੇ ਨੂੰ ਰੋਕਣ ਦੇ ਲਈ ਮਸਕ ਨੇ ਇਸ ਨੂੰ ਜਿਹੜੇ ਅਹਿਮ ਜਿਹੜਾ ਦੱਸਿਆ ਸੀ, ਪਰ ਉਧਰ ਹੁਣ ਅਮਰੀਕੀ ਸਰਕਾਰ ਵੱਲੋਂ ਜਿਹੜਾ ਕਿ ਮਸਕ ਦਾ ਬਿੱਲ ਸੀਗਾ ਉਸ ਦੀ ਨਿਖੇਧੀ ਕੀਤੀ ਜਾ ਰਹੀ ਹੈ ਤੇ ਉਸੇ ਦੇ ਚੱਲਦਿਆਂ ਹੁਣ ਇਹ ਵੱਡਾ ਵਿਵਾਦ ਹੋਇਆ ਕਿ ਟੈਸਲਾ ਦੇ ਮਾਲਕ ਅਤੇ ਅਮਰੀਕੀ ਅਰਬਪਤੀ Elon Musk ਨੇ ਟਰੰਪ ਪ੍ਰਸ਼ਾਸਨ ਦਾ ਸਾਥ ਛੱਡ ਦਿੱਤਾ ਹੈ। ਮਸਕ ਨੇ ਸਵੇਰੇ ਐਕਸ ਤੇ ਪੋਸਟ ਸਾਂਝੀ ਕਰਦਿਆਂ ਲਿਖਿਆ, ਟਰੰਪ ਦੇ ਸਲਾਹਕਾਰ ਵਜੋਂ ਉਸ ਦਾ ਸਮਾਂ ਖਤਮ ਹੋ ਗਿਆ। ਤਾਂ ਇਹ ਵੱਡਾ ਜਿਹੜਾ ਕਿਤੇ ਨਾ ਕਿਤੇ ਝਟਕਾ ਲੱਗਿਆ ਅਮਰੀਕੀ ਸਰਕਾਰ ਨੂੰ। ਹਾਲਾਂਕਿ ਝਟਕਾ ਲੱਗਿਆ ਜਾਂ ਆਉਣ ਵਾਲੇ ਸਮੇਂ 'ਚ ਕੀ ਬਣੇਗਾ ਉਹ ਆਉਣ ਵਾਲਾ ਸਮਾਂ ਦੱਸੇਗਾ, ਪਰ ਜੋ ਬੀਤੇ ਸਮੇਂ ਹਾਲਾਤ ਬਣੇ ਸੀ ਕਿ ਕਿਸ ਤਰੀਕੇ ਨਾਲ ਨੌਕਰੀਆਂ ਜਿਹੜੀਆਂ ਘਟਾਈਆਂ ਜਾ ਰਹੀਆਂ ਸੀ ਜਾਂ ਵੱਡੇ ਪੱਧਰ ਤੇ ਅਮਰੀਕੀ ਰਾਸ਼ਟਰਪਤੀ ਡੋਨਾਲਡ ਟਰੰਪ ਵੱਲੋਂ ਵੱਡੇ ਫੈਸਲੇ ਲਏ ਜਾ ਰਹੇ ਸੀ, ਜਿਸ ਦਾ ਚੱਲਦਿਆਂ ਵਿਰੋਧ ਵੀ ਵੱਡੇ ਪੱਧਰ ਤੇ ਦੇਖਿਆ ਕਿ ਲੋਕਾਂ ਵੱਲੋਂ ਜਿਹੜੇ ਕਿ ਸਰਕਾਰੀ ਨੌਕਰੀਆਂ ਨੂੰ ਖਤਮ ਕਰਨ ਦੇ ਲਈ ਜਿਹੜਾ ਇਹ ਵੱਡਾ ਵਿਰੋਧ ਕੀਤਾ ਗਿਆ ਸੀ ਕਿ ਟਰੰਪ ਸਰਕਾਰ ਹੈ ਜਿਹੜੀ ਉਹ ਕਾਰੋਬਾਰੀਆਂ ਨੂੰ ਜਿਹੜੀ ਹੈ ਤਵੱਜੋ ਦੇ ਰਹੀ ਹੈ ਤੇ ਨਿੱਜੀ ਜਿਹੜੇ ਆ ਕਾਰੋਬਾਰ ਉਹ ਖੁੱਲ ਰਹੇ ਨੇ, ਪਰ ਸਰਕਾਰੀ ਕੰਮਕਾਰ ਤੇ ਹੁਣ ਰੋਕ ਲੱਗਣ ਜਾ ਰਹੀ ਹੈ। ਤਾਂ ਇਸ ਦੇ ਚੱਲਦਿਆਂ ਵੱਡੇ ਪੱਧਰ ਤੇ ਪ੍ਰਦਰਸ਼ਨ ਵੀ ਅਮਰੀਕਾ ਵਿੱਚ ਕੀਤੇ ਗਏ ਵੱਖ-ਵੱਖ ਸ਼ਹਿਰਾਂ ਵਿੱਚ, ਵੱਖ-ਵੱਖ ਸੂਬਿਆਂ ਵਿੱਚ। ਤਾਂ ਹੁਣ Elon Musk ਵੱਲੋਂ ਜਿਹੜਾ ਵੱਡਾ ਐਲਾਨ ਕਰ ਦਿੱਤਾ ਕਿ ਉਹਨਾਂ ਨੇ ਟਰੰਪ ਦੇ ਸਲਾਹਕਾਰ ਵਜੋਂ ਸਾਥ ਛੱਡ ਦਿੱਤਾ ਹੈ।